ਜਿਹੜਾ ਵੀ ਦਿੱਲੀ ਦੇ ਖਿਲਾਫ ਬੋਲੇਗਾ, ਉਸ ਦੇ ਉੱਤੇ ਪਰਚੇ ਤੇ ਪਰਚਾ ਠੋਕਿਆ ਜਾਵੇਗਾ। ਹੁਣ ਉਥੇ ਹੀ ਸਾਰੇ ਵਿਧਾਇਕਾਂ ਦੇ ਕੱਲੇ-ਕੱਲੇ ਧੌਣ ਦੇ ਉੱਤੇ ਜਿਹੜੀ ਕਿ ਲੱਤ ਰੱਖੀ ਹੋਈ ਹੈ ਤੇ ਜੇਕਰ ਦਿੱਲੀ ਵਾਲਿਆਂ ਦੇ ਖਿਲਾਫ ਕੁਝ ਵੀ ਬੋਲੇਗਾ ਤਾਂ ਪੰਜਾਬ ਦਾ ਚਾਹੇ ਉਹ MLA ਹੋਵੇ, ਚਾਹੇ ਉਹ ਕੋਈ ਵਰਕਰ ਹੋਵੇ, ਉਸ ਦੇ ਉੱਤੇ ਪਰਚਾ ਜ਼ਰੂਰ ਦਰਜ ਕੀਤਾ ਜਾਵੇਗਾ। ਇਹ ਬਿਆਨ ਰਾਜ ਸਿੰਘ ਖਾਲਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਹਰਮੀਤ ਸਿੰਘ ਪਠਾਣਮਾਜਰੇ ਦੀ ਲੈ ਕੇ ਜਿਹੜਾ ਕਿ ਬਿਆਨ ਦਿੱਤੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਦਿੱਲੀ ਵਾਲੇ ਦੇ ਖਿਲਾਫ ਬੋਲਿਆ, ਪਰੰਤੂ ਹੁਣ ਉਸ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਤੇ ਗ੍ਰਿਫਤਾਰੀ ਹੈ ਜਿਹੜੀ ਕਿ ਉਸ ਦੇ ਲਈ ਵੀ ਹੁਣ ਪੁਲਿਸ ਪ੍ਰਸ਼ਾਸਨ ਤਿਆਰ ਹੈ। ਤੇ ਜਿਸ ਤੋਂ ਬਾਅਦ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਪੰਜਾਬ ਦੇ ਹੱਕ ਦੇ ਵਿੱਚ MLA ਪਠਾਣਮਾਜਰਾ ਨੇ ਆਵਾਜ਼ ਚੱਕੀ, ਪਰੰਤੂ ਹੁਣ ਜਿੰਨੇ ਵੀ ਵਿਧਾਇਕ ਨੇ ਉਹਨਾਂ ਨੂੰ ਹੁਣ ਪਠਾਣਮਾਜਰਾ ਦੇ ਹੱਕ ਦੇ ਵਿੱਚ ਬੋਲਣਾ ਚਾਹੀਦਾ ਹੈ ਤੇ ਚੁੱਪ ਨਹੀਂ ਵੱਟਣੀ ਚਾਹੀਦੀ, ਕਿਉਂਕਿ ਜੇਕਰ ਅੱਜ ਪਠਾਣਮਾਜਰਾ ਬੋਲ ਰਿਹਾ ਹੈ ਤਾਂ ਉਸ ਤੋਂ ਬਾਅਦ ਕਿਸੇ ਵੀ ਵਿਧਾਇਕ ਦੀ ਵਾਰੀ ਆ ਸਕਦੀ ਹੈ। ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉੱਥੇ ਹੀ ਹਰਮੀਤ ਸਿੰਘ ਪਠਾਣਮਾਜਰਾ ਨੂੰ ਲੈ ਕੇ ਬਿਆਨ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੇਜਰੀਵਾਲ ਹੋਰਾਂ ਨੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਏ ਨੇ। ਜਿਹੜਾ ਹਰਮੀਤ ਪਠਾਣਮਾਜਰਾ ਹੈ, ਜਦੋਂ ਤੱਕ ਉਹ ਸਰਕਾਰ ਦੇ ਨਾਲ ਸੀ, ਜਦੋਂ ਉਹਨਾਂ ਦੀ ਹਾਮੀ 'ਚ ਹਾਮੀ ਭਰਦਾ ਸੀ, ਭਾਵੇਂ ਕਿ ਉਹਨੇ ਕੋਈ ਗਲਤ ਕੰਮ ਕੀਤਾ ਹੋਵੇ ਤਾਂ ਉਦੋਂ ਉਹ ਸਹੀ ਸੀ, ਪਰ ਜਦੋਂ ਮਾੜਾ ਜਿਹਾ ਦਿੱਲੀ ਵਾਲਿਆਂ ਦੇ ਖਿਲਾਫ ਬੋਲਿਆ ਕਿ ਹੜ੍ਹਾਂ ਦੀ ਸਥਿਤੀ ਬਾਰੇ ਉਹਨਾਂ ਦੀ ਨਲਾਇਕੀ ਦੱਸੀ, ਤਾਂ ਨਾਲ ਦੀ ਨਾਲ ਹਰਮੀਤ ਪਠਾਣਮਾਜਰਾ ਬਲਾਤਕਾਰੀ ਹੋ ਗਿਆ। ਇਹ ਹੈ ਦਿੱਲੀ ਮਾਡਲ। ਜੇ ਹਜੇ ਵੀ 92 ਦੇ 92 ਕਿੰਨੇ ਵੀ ਨੇ, 92, 93, 94 ਜਿੰਨੇ ਵੀ ਹੈਗੇ ਨੇ, ਪਠਾਣਮਾਜਰੇ ਦੇ ਨਾਲ ਨਾ ਖੜੇ, ਦਿੱਲੀ ਵਾਲਿਆਂ ਦੀ ਝੋਲੀ 'ਚ ਜਾ ਕੇ ਡਿੱਗੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਾਲ ਤੁਹਾਡਾ ਵੀ ਇਹੀ ਹੋਣਾ ਹੈ। ਪਰਚੇ ਨਾਲ ਦੀ ਨਾਲ ਦਿੱਲੀ ਵਾਲੇ ਤਿਆਰ ਖੜੀ ਬੈਠੇ ਐ। ਜਿਹੜਾ ਵੀ ਕੋਈ ਪੰਜਾਬ ਦਾ MLA Delhi ਵਾਲਿਆਂ ਦੇ ਖਿਲਾਫ ਬੋਲੂਗਾ, ਨਾਲ ਦੀ ਨਾਲ ਪਰਚਾ ਕਰਕੇ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਊਗੀ। ਕਿਸੇ ਨੇ ਕੋਠੀਆਂ ਪਾ ਲੀਆਂ, ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਕੁਛ ਕਰ ਲਿਆ, ਕਿਸੇ ਦੀ ਆਮਦਨ ਨਾਲੋਂ ਮਤਲਬ ਆਮਦਨ ਵੱਧ ਗਈ ਹਨਾ, ਖਰਚੇ ਵਧਾ ਲਏ, ਉਹਨਾਂ ਦੇ ਪਰਚੇ ਕਰ ਦੇਣੇ ਆ। ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੇ ਐਮਐਲਏਆਂ ਦੇ ਉੱਪਰ ਲੱਤ ਰੱਖਣੀ ਹੈ ਕੇਜਰੀਵਾਲ ਨੇ, ਤੇ ਤੁਹਾਨੂੰ ਭਰਾਵੋ ਸਿਰ ਨਹੀਂ ਚੁੱਕਣ ਦੇਣਗੇ, ਤੁਹਾਡਾ ਸਿਰ ਉਹਦੀ ਨੱਪ ਦਿਆ ਕਰਨਗੇ ਜੇ ਨਾ ਇਕੱਠੇ ਹੋਏ, ਜੇ ਅੱਜ ਪਠਾਣਮਾਜਰੇ ਦੇ ਹੱਕ 'ਚ ਨਾ ਖੜੇ। ਇੱਕ ਤੀਰ ਨਾਲ ਦੋ ਨਿਸ਼ਾਨੇ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਮਾੜੀ ਹੈ। ਜਿਹੜੀਆਂ ਸਰਕਾਰ ਦੀਆਂ ਨਲਾਇਕੀਆਂ ਸੀ ਉਹ ਬਿਲਕੁਲ ਸਾਹਮਣੇ ਆ ਗਈਆਂ। ਜਦੋਂ ਇਹ ਵਿਰੋਧੀ ਧਿਰ ਦੇ ਵਿੱਚ ਭਗਵੰਤ ਮਾਨ ਹੁੰਦਾ ਸੀ ਨਾ, ਉਦੋਂ ਇਹ ਨਲਾਇਕੀਆਂ ਗਿਣਾਉਂਦਾ ਹੁੰਦਾ ਸੀ ਮੌਜੂਦਾ ਸਰਕਾਰਾਂ ਦੀਆਂ, ਪਿਛਲੀਆਂ ਸਰਕਾਰਾਂ ਦੀਆਂ। ਇਹ ਨਾਲੇ ਸਫਾਈ ਨਹੀਂ ਕਰਦੇ ਜੀ, ਇਹ ਐ ਨਹੀਂ ਕਰਦੇ ਜੀ, ਉਹ ਨਹੀਂ ਕਰਦੇ ਜੀ। ਆ ਹੁਣ ਦੇਖ ਲਓ, 3 ਸਾਲਾਂ ਦੇ ਵਿੱਚ 2 ਵਾਰੀ ਹੜ੍ਹ ਆ ਗਏ, ਕੀ ਤਿਆਰੀਆਂ ਕੀਤੀਆਂ ਨੇ ਪੰਜਾਬ ਦੀ ਸਰਕਾਰ ਨੇ ਬਈ? ਇਹ ਸਰਕਾਰ ਨਕਲੀ ਇਨਕਲਾਬੀਆਂ ਦੀ ਸਰਕਾਰ ਹੈ। ਪਹਿਲਾਂ ਸਾਨੂੰ BBMA ਦੇ ਵਿੱਚੋਂ ਕੱਢਿਆ, ਉਦੋਂ ਇਹ ਚੁੱਪ। ਜੇ ਅੱਜ ਸਾਡਾ ਬੰਦਾ ਉੱਥੇ ਹੁੰਦਾ ਤਾਂ ਉਹਨੇ ਦੇਖਣਾ ਸੀ ਕਿੰਨਾ ਪਾਣੀ ਛੱਡਣਾ, ਕੀ ਕਰਨਾ। ਸਾਡੀ ਤਾਂ ਹਿੱਸੇਦਾਰੀ ਖਤਮ ਕਰਤੀ, ਉਦੋਂ ਚੁੱਪ। ਤੇ ਅੱਜ ਜੇ ਪਠਾਨ ਮਾਜਰੇ ਨੇ ਮਾੜਾ ਕਿਹਨਾਂ ਦੇ ਕਿਸੇ ਅਫਸਰ ਨੂੰ ਕਹਿਤਾ ਕਿ ਇਹਦੀਆਂ ਨਲਾਇਕੀਆਂ ਕਾਰਨ ਬੰਨ੍ਹ ਟੁੱਟੇ ਨੇ ਜਾਂ ਸਫਾਈ ਨਹੀਂ ਕੀਤੀ, ਜਾਂ ਇਹਨਾਂ ਦੇ ਵਿੱਚੋਂ ਜਦੋਂ ਮਿੱਟੀ ਲੋਕ ਚੱਕਦੇ ਸੀ ਪਹਿਲਾਂ ਹੀ ਚੱਕ ਕੇ ਲੈ ਜਾਂਦੇ ਸੀ, ਖੇਤਾਂ 'ਚ ਪਾ ਲੈਂਦੇ ਸੀ, ਪਰ ਹੁਣ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ, ਤਾਂ ਸਾਰੀ ਸਰਕਾਰ ਹੀ ਉਸ ਅਫਸਰ ਦੇ ਨਾਲ ਜਾ ਕੇ ਖੜ ਗਈ ਯਾਰ। ਫਿਰ ਇਹਦਾ ਮਤਲਬ ਜਦੋਂ ਇੱਥੇ MLA safe ਨਹੀਂ ਹੈਗੇ, MLA ਤੇ ਪਰਚੇ ਕੀਤੇ ਜਾ ਰਹੇ ਨੇ, ਤੇ ਫਿਰ ਸਾਡੇ ਵਰਗੇ ਆਮ ਬੰਦੇ ਕਿੱਥੋਂ ਸੇਫ ਹੋਣਗੇ ਜਿਹੜੇ ਸਰਕਾਰ ਦੇ ਨਿੱਤ ਵਿਰੋਧ ਕਰਦੇ ਆ? ਪਠਾਨ ਮਾਜਰਾ ਤਾਂ ਇੱਕ ਵਾਰੀ ਬੋਲਿਆ, ਨਾਲ ਦੀ ਨਾਲ ਚੱਕ ਕੇ ਉਹ ਤੇ ਪੁਰਾਣਾ ਪਰਚਾ ਪਾਤਾ। 3 ਸਾਲਾਂ ਤੋਂ ਇਹੀ ਕੇਜਰੀਵਾਲ ਹੋਰੀ ਪਠਾਨ ਮਾਜਰੇ ਦੇ ਨਾਲ ਸੀ, ਹਾਈ ਕੋਰਟਾਂ ਤੱਕ ਕੇਸ ਲਵਾਏ, ਤੇ ਅੱਜ ਜਦੋਂ ਪਠਾਨ ਮਾਜਰਾ ਇਹਨਾਂ ਦੇ ਵਿਰੁੱਧ ਬੋਲਿਆ ਤੇ ਅੱਜ ਉਹੀ ਪਰਚਾ ਪਾ ਕੇ ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਤੇ ਇੱਕ ਹੋਰ ਦੇਖੋ ਵੱਡੀ ਕਹਾਣੀ ਕਿਵੇਂ ਉਲਝਾਈ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ। ਪ੍ਰਸ਼ਾਸਨ ਨੂੰ ਲੱਗਿਆ ਕਿ ਸਾਡੀ ਕਿਰਕਰੀ ਹੋ ਰਹੀ ਹੈ, ਸਰਕਾਰ ਨੂੰ ਲੱਗਿਆ ਸਾਡੀ ਕਿਰਕਰੀ ਹੋ ਰਹੀ ਹੈ, ਕੇਜਰੀਵਾਲ ਹੋਰਾਂ ਨੂੰ ਲੱਗਿਆ ਸਾਡੀ ਕਿਰਕਰੀ ਹੋ ਰਹੀ ਹੈ ਕਿ ਸਾਡੀ MLA ਸਾਡੇ ਵਿਰੁੱਧ ਬੋਲ ਰਿਹਾ ਹੈ, ਤਾਂ ਇਸ ਕੇਸ ਨੂੰ ਵੱਡਾ ਬਣਾਉਣ ਦੇ ਚੱਕਰ 'ਚ, ਕਿਉਂਕਿ ਪਤਾ ਹੈ ਉਹ ਜਿਹੜੀ ਲੇਡੀਜ਼ ਨੇ ਪਰਚਾ ਕਰਾਇਆ ਪਠਾਨ ਮਾਜਰੇ ਤੋਂ, ਉਹਦੇ ਨਾਲ ਸਮਝੌਤਾ ਹੋ ਸਕਦਾ ਹੈ। ਪਰ ਇਹਨਾਂ ਨੇ ਇੱਕ ਐਸੀ ਕਹਾਣੀ ਰਚੀ, ਆਪਦਾ ਪਰਚਾ ਪਾ ਲਿਆ ਤੇ ਆਪ ਗਵਾਹ ਬਣ ਗਏ ਕਿ ਸਾਡੇ ਤੇ ਗੱਡੀ ਚੜ੍ਹਾਤੀ ਜੀ, ਸਾਡੇ ਤੇ ਗੋਲੀ ਚਲਾਤੀ ਜੀ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਕਰਨਾਲ ਦੇ ਵਿੱਚ, ਹਰਿਆਣੇ ਦੇ ਵਿੱਚ ਪਠਾਨ ਮਾਜਰਾ ਬਾਈ ਕਿੱਥੋਂ ਲੈ ਜਾਊਗਾ ਆਪਦੇ ਵੈਪਨ, ਤੇ ਉਹ ਭੱਜ ਕਿਵੇਂ ਸਕਦਾ? ਉਹਦੇ ਨਾਲ ਤਾਂ ਸਿਕਿਉਰਿਟੀ ਵਾਲੇ ਨੇ। ਜਾਣ ਬੁੱਝ ਕੇ ਉਹਨੂੰ ਉੱਥੋਂ ਕੱਢਿਆ ਤੇ ਉਦੂੰ ਬਾਅਦ ਇੱਕ ਕਹਾਣੀ ਰਚਤੀ, ਜਿਵੇਂ ਪ੍ਰਸ਼ਾਸਨ ਨੇ ਪਹਿਲਾਂ ਸਾਡੇ ਨਾਲ ਹੁੰਦੀਆਂ ਆਈਆਂ, 84 ਚ ਹੋਈਆਂ, ਸਾਡੇ ਝੂਠੇ ਮੁਕਾਬਲੇ ਹੁੰਦੇ ਰਹੇ, 91 92 ਦੇ ਦੌਰ ਤੋਂ ਸਿੱਖ ਕੌਮ ਲੰਘੀ ਹੈ, ਕਿਉਂਕਿ ਸਾਥੋਂ ਵੱਧ, ਸਿੱਖਾਂ ਤੋਂ ਵੱਧ ਇਹ ਕਹਾਣੀਆਂ ਕੋਈ ਨਹੀਂ ਜਾਣਦਾ ਕਿ ਕਿਵੇਂ ਕਹਾਣੀਆਂ ਘੜੀਆਂ ਜਾਂਦੀਆਂ ਨੇ, ਕਿਵੇਂ ਸਾਡੇ ਮੁੰਡੇ ਮਾਰੇ ਜਾਂਦੇ ਨੇ। ਉਸੇ ਤਰ੍ਹਾਂ ਅੱਜ ਹਰਮੀਤ ਪਠਾਨ ਮਾਜਰੇ ਨਾਲ ਹੋਇਆ, ਉਹੀ ਸਭ ਕੁਝ ਕਹਾਣੀ ਘੜਤੀ ਕਿ ਕੇਸ ਆਪਣੇ ਹੱਥ 'ਚ ਲੈ ਲਿਆ, ਕਿਉਂਕਿ ਜਿਹੜੀ ਲੇਡੀਜ਼ ਨੇ ਪਠਾਨ ਮਾਜਰੇ ਨਾਲ ਜੋ ਵੀ ਕੁਝ ਹੋਇਆ, ਉਹਨਾਂ ਦਾ ਪਹਿਲਾਂ ਵਿਆਹ ਹੋ ਗਿਆ, ਉਹਨੂੰ ਉਦੋਂ ਬਾਅਦ ਬਲਾਤਕਾਰ ਦਾ ਕੇਸ ਕਰਤਾ, ਉਹ ਮੈਟਰ ਅਲੱਗ ਹੈ, ਕਿਉਂਕਿ ਪਹਿਲਾਂ 3 ਸਾਲ ਪਠਾਨ ਮਾਜਰਾ ਸਰਕਾਰ ਦੇ ਨਾਲ ਹੀ ਸੀ। ਜੇ ਇੰਨੇ ਸੱਚੇ ਸੀ ਉਦੋਂ ਹੀ ਪਰਚਾ ਦੇ ਦਿੰਦੇ ਪਠਾਨ ਮਾਜਰੇ ਤੇ ਜੀ, ਹੁਣੀ ਕਿਉਂ ਦਿੱਤਾ ਜਦੋਂ ਦਿੱਲੀ ਦੇ ਖਿਲਾਫ ਉਹਨੇ ਬਗਾਵਤ ਕੀਤੀ ਹੈ? ਇੱਥੋਂ ਪਤਾ ਲੱਗਦਾ ਪੰਜਾਬ ਦੇ ਲੋਕੋ ਕਿ ਡਿਕਟੇਟਰ ਬਣੇ ਬੈਠੇ ਆ ਕੇਜਰੀਵਾਲ ਹੋਰੀਂ, ਮਨੀਸ਼ ਸਿਸੋਦੀਏ ਹੋਰੀਂ। ਪੰਜਾਬ ਦੀ ਸਰਕਾਰ ਕੇਜਰੀਵਾਲ ਚਲਾ ਰਿਹਾ ਹੈ। ਸਾਡੇ 92 ਦੇ 92 ਘੁੱਗੂ ਸੁੱਤੇ ਪਏ ਐ, ਇੱਕ ਘੁੱਗੂ ਉੱਠਿਆ ਤੇ ਉਹਦਾ ਸਿਰ ਨੱਪਣ ਨੂੰ ਲੱਗੇ। ਪੰਜਾਬੀਓ, ਅੱਜ ਸਾਨੂੰ ਖੜਨਾ ਚਾਹੀਦਾ ਹੈ, ਸਾਨੂੰ ਸਾਥ ਦੇਣਾ ਚਾਹੀਦਾ ਪਠਾਨ ਮਾਜਰੇ ਦਾ। ਕੀ ਮਾੜਾ ਕੀਤਾ ਬਈ? ਜੇ ਉਹਨੇ ਦੱਸਤਾ ਕਿ ਆਹ ਨਲਾਇਕੀ ਹੈ ਸਰਕਾਰ ਦੀ, ਫਿਰ ਉਸੇ ਤੇ ਪਰਚਾ ਇਸੇ ਦਿਨਾਂ ਦੇ ਵਿੱਚ ਹੀ ਕਿਉਂ, ਪਹਿਲਾਂ ਕਿਉਂ ਨਹੀਂ? ਤੇ ਆਹ ਝੂਠੀ ਕਹਾਣੀ, ਬੰਦੇ ਨੂੰ ਕਰਨਾਲ ਦੇ ਵਿੱਚ ਜਾ ਕੇ ਗ੍ਰਿਫਤਾਰ ਕਰਨ ਗਏ ਹੋ ਤੇ ਫਿਰ ਕਹਿੰਦੇ ਉਹ ਗੋਲੀਆਂ ਚਲਾ ਗਿਆ ਜੀ। ਉਹਦੇ ਕੋਲੇ ਹਰਿਆਣੇ ਦੇ ਵਿੱਚ ਜੇ ਵੈਪਨ ਲੈ ਕੇ ਗਿਆ, ਫਿਰ ਤਾਂ ਉਹ ਹਰਿਆਣੇ ਦੀ ਪੁਲਿਸ ਕਿਉਂ ਨਹੀਂ ਪਰਚਾ ਦੇ ਰਹੀ ਬਈ?